ਧੰਨ ਧੰਨ ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਤੇ ਪ੍ਰਿੰਸੀਪਲ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਦਿੱਤੀਆਂ ਗਈਆਂ ਲੱਖ ਲੱਖ ਵਧਾਈਆਂ। ਤੇ ਬਾਬਾ ਸ਼ੇਖ ਫਰੀਦ ਦਾ ਆਗਮਨ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ।
ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਸਾ ਧਰਤੀ।
ਅ, ਮੈਂ ਅਮਰਦੀਪ ਸਿੰਘ, ਪ੍ਰਿੰਸੀਪਲ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਪ ਸਿੰਘ ਵਾਲਾ ਅਤੇ ਡੀਡੀਓ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਾਦਿਕ ਜੀ। ਬਹੁਤ ਵਧੀਆ ਗੱਲ ਹੈ ਜੀ ਕਿ ਆਪਾਂ ਉਸ ਇਲਾਕੇ ਦੇ ਵਿੱਚ ਰਹਿੰਦੇ ਹਾਂ ਜਿੱਥੇ ਬਾਬਾ ਸ਼ੇਖ ਫਰੀਦ ਜੀ ਵੱਲੋਂ ਅ, ਆਪਣੇ ਚਰਨ ਪਾਏ ਗਏ। ਉਹਨਾਂ ਦੀਆਂ ਸਿੱਖਿਆਵਾਂ ਨੂੰ ਜੇ ਹੁਣ ਦੇ ਇਸ ਜ਼ਮਾਨੇ ਦੇ ਵਿੱਚ ਦੇਖੀਏ ਤਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਜੇ ਆਪਾਂ ਚੱਲਦੇ ਹਾਂ ਤਾਂ ਇੱਕ ਇਹੋ ਜਿਹੇ ਮਾਰਗ ਤੇ ਆਪਾਂ ਚੱਲਾਂਗੇ ਕਿ ਜਿੱਥੇ ਸਾਨੂੰ ਮਨ ਦੀ ਸ਼ਾਂਤੀ ਵੀ ਹੋਵੇਗੀ ਅਤੇ ਨਾਲ ਅਸੀਂ ਲੋਕਾਂ ਲਈ ਰਾਹ ਦਸੇਰੇ ਵੀ ਬਣ ਸਕਦੇ ਹਾਂ। ਅ, ਬਾਬਾ ਫਰੀਦ ਜੀ ਦੀਆਂ ਸਿੱਖਿਆਵਾਂ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਤਾਂ ਬੱਚਿਆਂ ਨੂੰ ਅਸੀਂ ਇੱਕ ਬਹੁਤ ਹੀ ਉੱਤਮ ਸਿੱਖਿਆ ਵੀ ਦੇ ਸਕਦੇ ਹਾਂ। ਉਹਨਾਂ ਦਾ ਇੱਕ ਮੋਰਲ ਕਰੈਕਟਰ ਜਿਹੜਾ ਹੈ ਉਹ ਵੀ ਬਹੁਤ ਉੱਚਾ ਚੱਕਿਆ ਜਾ ਸਕਦਾ ਹੈ, ਕਿਉਂਕਿ ਸ਼ੇਖ ਫਰੀਦ ਜੀ ਨੇ ਅ, ਸਾਨੂੰ ਇੰਨੀਆਂ ਵਧੀਆ ਸਿੱਖਿਆਵਾਂ ਦਿੱਤੀਆਂ ਨੇ ਕਿ ਅਸੀਂ ਜੇ ਉਹਨਾਂ ਸਿੱਖਿਆਵਾਂ ਤੇ ਚੱਲੀਏ, ਉਸ ਮਾਰਗ ਤੇ ਚੱਲੀਏ ਤਾਂ ਬੱਚਿਆਂ ਦਾ ਕੈਰੀਅਰ ਵੀ ਬਹੁਤ ਵਧੀਆ ਬਣ ਸਕਦਾ ਹੈ, ਉਹ ਆਪਣਾ ਜੀਵਨ ਵੀ ਸਫਲ ਕਰ ਸਕਦੇ ਹੈ ਤੇ ਚੰਗੇ ਨਾਗਰਿਕ ਜਿਹੜੇ ਆ ਉਹ ਬਣ ਸਕਦੇ ਹੈ। ਤਾਂ ਮੇਰੇ ਵੱਲੋਂ ਅ, ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਅ, ਬਾਬਾ ਸ਼੍ਰੀ ਅ, ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਪ੍ਰਮਾਤਮਾ ਕਰੇ ਕਿ ਅ, ਸਾਰੇ ਲੋਕਾਂ ਨੂੰ ਤੰਦਰੁਸਤੀਆਂ ਤੇ ਚੰਗੇ ਪਾਸੇ, ਚੰਗੇ ਰਾਹ ਤੇ ਲੋਕ ਚੱਲਣ ਤੇ ਜੀਵਨ ਸਫਲ ਕਰਨ।
ਉਹ ਡੀਡੀਓ ਹੈ, ਉਹ ਸਰਦਾਰ ਅਮਰਦੀਪ ਸਿੰਘ ਜੀ ਹੈ।
ਪ੍ਰਿੰਸੀਪਲ ਦੀ ਪੋਸਟ ਖਾਲੀ ਹੋਣ ਕਰਕੇ ਤੇ ਮੈਂ ਇਸ ਸਕੂਲ ਦਾ ਇੰਚਾਰਜ ਹਾਂ। ਜੇ ਆਪਾਂ ਦੇਖਿਆ ਜਾਵੇ ਤਾਂ ਅੱਜ ਦੇ ਇਸ ਯੁੱਗ ਦੇ ਵਿੱਚ ਬਾਬਾ ਫਰੀਦ ਦੀਆਂ ਸਿੱਖਿਆਵਾਂ ਜਿਹੜੀਆਂ ਉਹ ਬਹੁਤ ਮਹੱਤਵ ਰੱਖਦੀਆਂ, ਕਿਉਂਕਿ ਜਦੋਂ ਅੱਜ ਦਾ ਜੀਵਨ ਹੈ ਤੜਕ ਭੜਕ ਦਾ ਹੋ ਗਿਆ, ਸਾਦਾਪਣ ਹੈ ਜਿਹੜਾ ਲੋਕ ਆ ਉਸ ਤੋਂ ਪਰੇ ਹੋ ਚੁੱਕੇ ਹੈ, ਆਪਾਂ ਇਹ ਕਹਿ ਦਈਏ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹੈ। ਤੇ ਬਾਬਾ ਫਰੀਦ ਜੀ ਨੇ ਸੁੱਚਾ, ਸਾਦਾ, ਸਰਲ ਜੀਵਨ ਜਿਉਣ ਦੀਆਂ ਸਿੱਖਿਆਵਾਂ ਦਿੱਤੀਆਂ। ਮੱਤ ਉੱਚੀ ਰੱਖਣ ਵਾਸਤੇ ਉਹਨਾਂ ਨੇ ਕਿਹਾ, ਮਿਹਨਤ ਦਾ ਬਾਰੇ ਕਿਹਾ ਉਹਨਾਂ ਨੇ, ਪਰ ਉਹ ਇਸ ਕਰਕੇ ਬਾਬਾ ਸ਼ੇਖ ਫਰੀਦ ਜੀ ਦੇ ਉਹ ਸਿੱਖਿਆਵਾਂ ਅੱਜ ਦੇ ਯੁੱਗ ਦੇ ਵਿੱਚ ਬਹੁਤ ਹੀ ਮਹੱਤਵ ਰੱਖਦੀਆਂ।
ਸਰ, ਕੀ ਨਾਂ ਜੀ?
ਅ, ਮੈਂ ਅਮਰਦੀਪ ਸਿੰਘ, ਪ੍ਰਿੰਸੀਪਲ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਪ ਸਿੰਘ ਵਾਲਾ ਅਤੇ ਡੀਡੀਓ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਾਦਿਕਾਂ ਜੀ।
ਸਰ, ਅ, ਬਾਬਾ ਸ਼ੇਖ ਫਰੀਦ ਦੇ ਆਗਮਨ ਪੁਰਬ ਆ ਰਿਹਾ ਹੈ, ਕਿੱਦਾਂ ਇਸ ਚੀਜ਼ ਨੂੰ ਦੇਖਦੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਆ, ਤੁਹਾਡੇ ਵੱਲੋਂ ਕੀ ਵਿਸ਼ੇ ਕੀਤੀਆਂ ਜਾ ਰਹੀਆਂ ਨੇ?
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ ਕਿ ਆਪਾਂ ਉਸ ਇਲਾਕੇ ਦੇ ਵਿੱਚ ਰਹਿੰਦੇ ਹਾਂ ਜਿੱਥੇ ਬਾਬਾ ਸ਼ੇਖ ਫਰੀਦ ਜੀ ਵੱਲੋਂ ਅ, ਆਪਣੇ ਚਰਨ ਪਾਏ ਗਏ। ਉਹਨਾਂ ਦੀਆਂ ਸਿੱਖਿਆਵਾਂ ਨੂੰ ਜੇ ਹੁਣ ਦੇ ਇਸ ਜ਼ਮਾਨੇ ਦੇ ਵਿੱਚ ਦੇਖੀਏ ਤਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਜੇ ਆਪਾਂ ਚੱਲਦੇ ਹਾਂ ਤਾਂ ਇੱਕ ਇਹੋ ਜਿਹੇ ਮਾਰਗ ਤੇ ਆਪਾਂ ਚੱਲਾਂਗੇ ਕਿ ਜਿੱਥੇ ਸਾਨੂੰ ਮਨ ਦੀ ਸ਼ਾਂਤੀ ਵੀ ਹੋਵੇਗੀ ਅਤੇ ਨਾਲ ਅਸੀਂ ਲੋਕਾਂ ਲਈ ਰਾਹ ਦਸੇਰੇ ਵੀ ਬਣ ਸਕਦੇ ਹਾਂ।
ਸਰ, ਕਿੱਦਾਂ ਸਿੱਖਿਆ ਸਕੂਲਾਂ ਦੇ ਲੈ ਕੇ ਸਕੂਲਾਂ ਦੇ ਵਿੱਚ ਪ੍ਰਬੰਧ ਹੁਣ ਕਿੱਦਾਂ ਕੀਤੇ ਜਾਂਦੇ ਤੇ ਸਕੂਲਾਂ ਦੇ ਕਿੱਦਾਂ ਦੀ ਰਣਨੀਤੀ ਹੈਗੀ ਆ, ਜਿਹੜੇ ਬੱਚੇ ਪੜ੍ਹਦੇ ਆ ਕਿੱਦਾਂ ਦੀ ਉਹਨਾਂ ਨੂੰ ਗਾਈਡੈਂਸ ਕੀਤੀ ਜਾ ਰਹੀ ਹੈ?
ਅ, ਬਾਬਾ ਫਰੀਦ ਜੀ ਦੀਆਂ ਸਿੱਖਿਆਵਾਂ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਤਾਂ ਬੱਚਿਆਂ ਨੂੰ ਅਸੀਂ ਇੱਕ ਬਹੁਤ ਹੀ ਉੱਤਮ ਸਿੱਖਿਆ ਵੀ ਦੇ ਸਕਦੇ ਹਾਂ। ਉਹਨਾਂ ਦਾ ਇੱਕ ਮੋਰਲ ਕਰੈਕਟਰ ਜਿਹੜਾ ਹੈ ਉਹ ਵੀ ਬਹੁਤ ਉੱਚਾ ਚੱਕਿਆ ਜਾ ਸਕਦਾ ਹੈ, ਕਿਉਂਕਿ ਸ਼ੇਖ ਫਰੀਦ ਜੀ ਨੇ ਅ, ਸਾਨੂੰ ਇੰਨੀਆਂ ਵਧੀਆ ਸਿੱਖਿਆਵਾਂ ਦਿੱਤੀਆਂ ਨੇ ਕਿ ਅਸੀਂ ਜੇ ਉਹਨਾਂ ਸਿੱਖਿਆਵਾਂ 'ਤੇ ਚੱਲੀਏ, ਉਸ ਮਾਰਗ 'ਤੇ ਚੱਲੀਏ ਤਾਂ ਬੱਚਿਆਂ ਦਾ ਕੈਰੀਅਰ ਵੀ ਬਹੁਤ ਵਧੀਆ ਬਣ ਸਕਦਾ ਹੈ, ਉਹ ਆਪਣਾ ਜੀਵਨ ਵੀ ਸਫਲ ਕਰ ਸਕਦੇ ਹੈ ਅਤੇ ਚੰਗੇ ਨਾਗਰਿਕ ਜਿਹੜੇ ਆ ਉਹ ਬਣ ਸਕਦੇ ਹੈ। ਤਾਂ ਮੇਰੇ ਵੱਲੋਂ ਅ, ਸਮੂਹ ਸੰਗਤ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਅ, ਬਾਬਾ ਸ਼੍ਰੀ ਅ, ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਪਰਮਾਤਮਾ ਕਰੇ ਕਿ ਅ, ਸਾਰੇ ਲੋਕਾਂ ਨੂੰ ਤੰਦਰੁਸਤੀਆਂ ਤੇ ਚੰਗੇ ਪਾਸੇ, ਚੰਗੇ ਰਾਹ ਤੇ ਲੋਕ ਚੱਲਣ ਤੇ ਜੀਵਨ ਸਫਲ ਕਰਨ।